ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵੈਸੇ ਆਪਾਂ ਨੂੰ ਪਤਾ ਹੀ ਹੈ, ਆਪਾਂ ਆਪਣੇ ਨਗਰ ਦੇ ਵਿੱਚੋਂ ਗਏ ਸੀਗੇ ਸੇਵਾ ਕਰਨ ਵਾਸਤੇ। ਅਸੀਂ ਇਸ ਟਾਈਮ harikepattan ਪਹੁੰਚੇ ਸੀਗੇ।
ਗੱਟੀ।
ਤੇ ਆਪਣੀ ਸੇਵਾ ਚੱਲੀ ਜਾਂਦੀ ਹੈ, ਜੋ ਬੀਜ ਖਾਦ ਲੈ ਕੇ ਗਏ ਸੀ। ਇੱਥੇ ਨਾ ਅਸੀਂ ਇੱਕ ਘਰ ਦੇਖਿਆ ਸੀਗਾ ਜਾਂਦਿਆਂ ਨੇ, ਤੇ ਆ ਬਾਬਾ ਜੀ ਇੱਥੇ ਇਕੱਲੇ ਰਹਿੰਦੇ ਆ। ਕੋਈ ਲਾਈਟ ਦਾ ਪ੍ਰਬੰਧ ਵੀ ਹੈ ਨਹੀਂ ਇਹਨਾਂ ਦੇ ਕੋਲੇ, ਕੁਝ ਵੀ ਨਹੀਂ ਇਹਨਾਂ ਦੇ ਕੋਲੇ, ਬਸ ਇਕੱਲੇ ਰਹਿੰਦੇ ਆ। ਇੱਕ ਕਿੱਲਾ ਜ਼ਮੀਨ ਹੈ ਇਹਨਾਂ ਦੇ ਕੋਲੇ ਇੱਥੇ। ਤੇ ਹਾਲਾਤ ਵੀ ਘਰ ਦੇ ਜਿਹੜੇ ਕੋਈ ਇੰਨੇ ਚੰਗੇ ਹੈ ਨਹੀਂਗੇ, ਮਾੜੇ ਹਾਲਾਤ ਹੀ ਹੈਗੇ। ਆ ਦੇਖ ਸਕਦੇ ਹੋ, ਛੋਟਾ ਜਿਹਾ ਮਕਾਨ ਬਣਾਇਆ ਹੋਇਆ, ਲਾਈਟ ਪ੍ਰਬੰਧ ਹੈ ਨਹੀਂਗਾ ਕੋਈ ਇੱਥੇ, ਇਕੱਲੀ ਇੱਕ ਸੋਲਰ ਦੀ ਪਲੇਟ ਲੱਗੀ ਹੋਈ ਹੈ। ਸੋ ਅਸੀਂ ਸੋਚਿਆ ਵੀ ਚਲੋ ਬਾਬਾ ਜੀ ਦੀ ਕੁਝ ਮਦਦ ਕੀਤੀ ਜਾਵੇ, ਤਾਂ ਕਿ ਇਹ ਹੁਣ ਸਰਦੀਆਂ ਆ ਗਈਆਂ, ਆਪਦਾ ਕੁਛ ਨਾ ਕੁਛ ਕੋਈ ਕੱਪੜੇ ਵਗੈਰਾ ਕੋਈ ਗਰਮ ਲੈ ਆਉਣਗੇ ਜਾਂ ਕੋਈ ਹੋਰ ਜ਼ਰੂਰਤ ਦੀਆਂ ਜਿਹੜੀਆਂ ਚੀਜ਼ਾਂ ਲੈ ਆਉਣਗੇ। ਸੋ ਅਸੀਂ ਆਪਣੀ ਜੋ ਇਕੱਠੇ ਕੀਤੀ ਸੀ ਰਾਸ਼ਨ ਜਾਂ ਪੈਸਾ, ਉਹਦੇ ਵਿੱਚੋਂ 5000 ਰੁਪਇਆ ਬਾਬਾ ਜੀ ਨੂੰ ਦੇਣ ਲੱਗੇ ਹਾਂ। ਲਓ ਬਾਬਾ ਜੀ। ਸੋ ਬੇਨਤੀ ਹੈ ਵੀ ਜੇ ਕੋਈ ਹੋਰ ਵੀ ਭਰਾ ਇਹ ਵੀਡੀਓ ਨੂੰ ਵੇਖੂਗਾ ਤਾਂ ਕੋਸ਼ਿਸ਼ ਕਰਿਓ, ਜੇਕਰ ਤੁਸੀਂ ਇੱਧਰ ਹਰੀਕੇ ਵਾਲੀ ਸਾਈਡ ਆਓ, ਹਰੀਕੇ ਜਿਹੜਾ ਹਾਈਵੇ ਦਾ ਪੁਲ ਹੈ ਉਤਰਨ ਸਾਰ ਨਾਲ ਹੀ ਪਿੰਡ ਪੈ ਜਾਂਦਾ ਹੈ ਤੇ ਇਹ ਥੋੜੀ ਦੂਰ ਹੀ ਬਾਬਾ ਜੀ ਦਾ ਘਰ ਆ ਜਾਂਦਾ ਹੈ। ਇਹ ਗੁਰਦੁਆਰਾ ਵਾਲੀ ਸਾਈਡ, ਇਹ ਗੱਟੀ ਆ ਜਾਂਦਾ ਨਾ ਜੀ ਪਿੰਡ?
ਗੱਟੀ ਏਰੀਆ ਜੀ।
ਹਾਂ, ਇਹ ਗੱਟੀ ਏਰੀਆ ਆ ਜਾਂਦਾ ਹੈ, ਗੱਟੀ ਏਰੀਏ ਦੇ ਵਿੱਚ ਬਾਬਾ ਜੀ ਦਾ ਘਰ ਹੈ। ਜੇ ਹੋਰ ਵੀ ਕੋਈ ਬੰਦਾ ਬਾਬਾ ਜੀ ਦੀ ਸਾਰ ਲੈ ਸਕੇ ਜਾਂ ਕੋਈ ਸੰਸਥਾ ਬਾਬਾ ਜੀ ਦੀ ਸਾਰ ਲਵੇ, ਇਹਨਾਂ ਦੀ ਕੋਈ ਮਦਦ ਕਰ ਸਕੇ ਤਾਂ ਜ਼ਰੂਰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।